ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਸੀ, ਸਰਵਉੱਚ ਹੈ ਤੇ ਸਰਵਉੱਚ ਰਹੂਗਾ। ਸਰਵਉੱਚਤਾ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਇਹ ਅਕਾਲ ਦਾ ਤਖਤ ਆ। ਇਹ ਸਾਰੀਆਂ ਨਿਹੰਗ ਸਿੱਖ ਜਥੇਬੰਦੀਆਂ, ਦਲ ਪੰਥ, ਟਕਸਾਲਾਂ, ਨਿਰਮਲੇ, ਸਾਰੇ ਅਸੀਂ ਗੁਰਸਿੱਖ ਆਪਸ ਵਿੱਚ ਭਰਾ ਵਾਂ। ਜੇ ਮੇਰੇ ਇਹਨਾਂ ਨੂੰ ਲੱਗਦਾ ਵਾ ਭਈ ਕਿਤੇ ਨਾ ਕਿਤੇ ਇਹ ਨਿਮਰਤਾ ਦੇ ਵਿੱਚ, ਮੈਂ ਤੇ ਹਮੇਸ਼ਾ ਹੀ ਹੱਥ ਜੋੜੇ ਆ ਤੇ ਨਿਮਰਤਾ ਦੇ ਵਿੱਚ ਆ, ਜੇ ਇਹ ਕਹਿਣ ਭਈ ਇਹ ਸਾਡੇ ਕੋਲ ਆ ਜਾਣ ਤੇ ਮੈਂ ਨੰਗੇ ਪੈਰੀਂ ਵੀ ਇਹਨਾਂ ਦੇ ਕੋਲ ਜਾਣ ਨੂੰ ਤਿਆਰ ਆ। ਮਸਲਾ ਹੱਲ ਹੋਣਾ ਚਾਹੀਦਾ। ਤੇ ਮੈਂ ਕੋਈ ਅਕਾਲੀ ਦਲ ਦਾ ਨੁਮਾਇੰਦਾ ਥੋੜ੍ਹਾ ਹੈਗਾ, ਮੈਂ ਪੰਥ ਦਾ ਨੁਮਾਇੰਦਾ। ਜਿੱਦਣ ਪੰਥ ਨੇ ਸਮਝਿਆ ਵੀ ਮੇਰੇ 'ਚ ਕਮੀਆਂ, ਮੈਨੂੰ ਸੇਵਾ ਨਹੀਂ ਕਰਨੀ ਚਾਹੀਦੀ, ਮੇਰੇ 'ਚ ਘਾਟਾਂ, ਹੱਥ ਜੋੜ ਕੇ ਸੇਵਾ ਛੱਡਾਂਗੇ। ਤੇ ਜਿਹੜਾ ਸਾਥੋਂ ਬਾਅਦ ਆਏਗਾ ਸਿੰਘ ਸਾਹਿਬ ਕੋਈ ਵੀ, ਆਪ ਉਹਨੂੰ ਦਸਤਾਰ ਦੇ ਕੇ ਆਵਾਂਗੇ, ਕਿਉਂਕਿ ਪਰਿਵਰਤਨ ਸ੍ਰਿਸ਼ਟੀ ਦਾ ਨਿਯਮ ਆ, ਇਹਨੂੰ ਟਾਲਿਆ ਨਹੀਂ ਜਾ ਸਕਦਾ।